ਸਤਿਕਾਰਯੋਗ ਮੇਰੀਆਂ ਭੈਣਾਂ ਤੇ ਮੇਰੇ ਵੀਰ ਤੇ ਮੇਰੇ ਬਜ਼ੁਰਗ, ਕਿਸਾਨ, ਨੌਜਵਾਨ ਵੀਰ, ਪਹਿਲਾਂ ਆਪਾਂ ਫਤਿਹ ਸਾਂਝੀ ਕਰੀਏ ਕਿਉਂਕਿ ਆਪਾਂ ਧਾਰਮਿਕ ਜਗ੍ਹਾ ਦੀ ਧਰਤੀ ਤੇ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਆਹ ਮਹੀਨੇ ਨੇ ਜਿਹੜੇ ਆਪਣੇ ਉੱਤੇ ਕਹਿਰ ਭਰੇ ਆ ਸਿੱਖ ਕੌਮ ਦੇ ਉੱਤੇ। ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੀਆਂ ਵੱਡੀਆਂ ਲੜਾਈਆਂ ਲੜੀਆਂ, ਛੋਟੇ ਛੋਟੇ ਸਾਹਿਬਜ਼ਾਦਿਆਂ ਨੇ, ਆਪਣੇ ਬਜ਼ੁਰਗਾਂ ਨੇ, ਬਾਬੇ ਹੀ ਕਹਾਂਗੇ ਆਪਾਂ ਉਹਨਾਂ ਨੂੰ, ਚਾਹੇ ਉਹਨਾਂ ਦੀ ਸੋਚ ਆਪਣੇ ਨਾਲੋਂ ਕਈ ਗੁਣਾ ਵੱਡੀ ਸੀ। ਤੇ ਹੁਣ ਉਸੇ ਲੀਹ ਨੂੰ ਆਪਣੇ ਕਿਸਾਨ ਯੂਨੀਅਨ ਦੇ ਮੌਜੂਦਾ ਪ੍ਰਧਾਨ ਨੇ ਜਿਹੜੇ ਡੱਲੇਵਾਲ ਸਾਹਿਬ, ਉਹਨਾਂ ਨੇ ਵੀ ਉਹੀ ਲੀਹ ਤੋਰੀ ਆ, ਕਿਉਂਕਿ ਦਿਨ ਵੀ ਉਹੀ ਨੇ ਤੇ ਸਰਕਾਰਾਂ ਵੀ ਉਦੋਂ ਵੱਧ ਜ਼ੁਲਮ ਵਾਲੀਆਂ ਨੇ ਜਿਹੜੀਆਂ ਉਦੋਂ ਵੀ ਕਈ ਗੁਣਾ ਜ਼ਿਆਦਾ ਤਕਲੀਫ ਦੇ ਰਹੀਆਂ ਨੇ ਆਪਾਂ ਨੂੰ। ਸਮਿਆਂ ਦੇ ਮੁਤਾਬਕ ਸਿੱਖ ਕੌਮ ਤੇ ਬੜੇ ਜ਼ੁਲਮ ਹੋਏ ਆ, ਆਪਾਂ ਝੱਲਦੇ ਰਹੇ ਆ। ਆਪਣੀਆਂ ਮਾਈਆਂ ਨੇ ਸਵਾ ਸਵਾ ਮਣ ਪੀਸਣੇ ਪੀਸੇ ਆ ਗਿੱਲੇ ਤੇ ਬੱਚਿਆਂ ਦੇ ਟੋਟੇ ਕਰਕੇ ਵੀ ਗਲਾਂ ਦੇ ਵਿੱਚ ਪਵਾਏ ਆ। ਸਿਰੜਾ ਜਿਹੜਾ ਆਪਣੀ ਸਿੱਖ ਕੌਮ ਦਾ ਬੜਾ ਭਾਰੀ ਆ, ਵੱਡਾ ਸਿੱਖ ਕੌਮ ਦਾ ਸਿਰੜਾ ਆਪਣਾ। ਸੋ ਇਹ ਤੇ ਆਪਾਂ ਕਾਇਮ ਰਹੀਏ, ਆਪਾਂ ਡੱਲੇਵਾਲ ਸਾਹਿਬ ਦੀ ਪਿੱਠ ਨੂੰ ਨੀਵਾਂ ਨਾ ਹੋਣ ਦਈਏ ਤੇ ਆਪਾਂ ਉਹਦੀ ਪਿੱਠ ਤੇ ਖੜ ਕੇ ਉਹਦੀ ਖੁਰਾਕ ਬਣੀਏ, ਉਹਦੀ ਰੂਹ ਦੀ। ਆਪਣਾ ਵੀ ਇੱਕ ਇੱਕ ਖੂਨ ਦਾ ਤੁਪਕਾ ਜਿਹੜਾ ਉਹਨੂੰ ਖੁਰਾਕ ਲੱਗੇ ਉਸ ਇਨਸਾਨ ਨੂੰ, ਕਿਉਂਕਿ ਜੇ ਆਪਾਂ ਜ਼ਿਆਦੇ ਇੱਥੇ ਆਵਾਂਗੇ ਤਾਂ ਉਹਨੂੰ ਹੋਰ ਹੌਸਲਾ ਅਫਜ਼ਾਈ ਹੋਵੇਗਾ। ਤੇ ਪਿੰਡਾਂ ਦੇ ਆਪਾਂ ਸਾਰੇ ਬੰਦੇ ਆ, ਆਪਣੇ ਪਿੰਡ ਪਿੰਡ ਦੇ ਵਿੱਚ ਫੈਲ ਕੇ ਆਪਾਂ ਇਸ ਜਥੇਬੰਦੀ ਦਾ ਜਾਂ ਕਿਸਾਨੀ ਦਾ ਵੱਡਾ ਘੋਲ ਚਾਲੂ ਕਰੀਏ ਤੇ ਹੌਸਲਾ ਅਫਜ਼ਾਈ ਦਈਏ। ਘਰ ਘਰ ਜਾ ਕੇ ਆਪਣੀਆਂ ਜਾਂ ਆਪਣੇ ਵਪਾਰੀ ਵਜ਼ੀਰ ਨੇ ਜਿਹੜੇ ਕਈ ਆਪਣੇ ਖਿਲਾਫ ਵੀ ਬੋਲ ਜਾਂਦੇ ਆ, ਜਾਂ ਕੋਈ ਹੋਰ ਜਥੇਬੰਦੀਆਂ ਨੇ ਉਹ ਵੀ ਆਪਣੇ ਖਿਲਾਫ ਬੋਲਦੇ, ਉਹਨਾਂ ਨੂੰ ਪਿਆਰ ਨਾਲ ਸਮਝਾਉਣਾ, ਨਾ ਕਿ ਆਪਾਂ ਕਿਸੇ ਤਰ੍ਹਾਂ ਦਾ ਕੋਈ ਵਿਵਾਦ ਖੜਾ ਕਰਨਾ ਉਹਨਾਂ ਨਾਲ। ਸੋ ਮੇਰੇ ਨਗਰ ਦੇ ਵਿੱਚੋਂ ਵਧੀਆ ਲੋਕ ਆਏ ਨੇ ਭਾਈ, ਤਿੰਨ ਟਰਾਲੀਆਂ ਆਈਆਂ ਨੇ ਬਦਰੀ ਨਗਰ ਦੇ ਵਿੱਚੋਂ। ਪ੍ਰਧਾਨ ਹੈ ਜਿਹੜਾ ਸਾਡੇ ਨਗਰ ਦਾ ਮੁੰਡਾ, ਇਹ ਵੀ ਵਧਾਈ ਦਾ ਪਾਤਰ ਹੈ। ਸੋ ਆਪਣਾ ਜ਼ਿਲ੍ਹਾ ਜਿਹੜਾ ਇੱਥੋਂ ਹੀ ਇਨਕਲਾਬ ਉੱਠਦਾ ਜ਼ਿਆਦਾ। ਸੋ ਉਠਾਉਣਾ ਆਪਾਂ ਨੇ, ਆਪਾਂ ਕੱਲਾ ਕੱਲਾ ਬੰਦਾ ਅੱਜ ਡੱਲੇਵਾਲ ਦੀ ਪਿੱਠ ਤੇ ਖੜ ਜਾਓ ਜੇ ਤੁਸੀਂ, ਆਪਾਂ ਕਾਮਯਾਬ ਹੋਣਾ, ਕਿਉਂਕਿ ਜੇ ਕਿਸਾਨੀ ਨਾ ਰਹੀ ਫਿਰ ਆਪਾਂ ਵੀ ਨਹੀਂ ਰਹਿਣੇ, ਨਾ ਆਪਣਾ ਕੋਈ ਬਾਲ ਬੱਚਾ ਰਹੇ। ਆਪਣੇ ਬੱਚੇ ਬਾਹਰ ਜਾਈ ਜਾਂਦੇ ਆ ਸਾਰਿਆਂ ਦੀ, ਆਪਾਂ ਨੂੰ ਰੋਟੀਆਂ ਕੌਣ ਦੇਊਗਾ ਇੱਥੇ ਬੁੱਢੇ ਹੋਇਆਂ ਨੂੰ? ਅਸੀਂ ਤਾਂ ਚਲੋ, ਅਸੀਂ ਤਾਂ ਬਜ਼ੁਰਗਾਂ 'ਚ ਹੀ ਆ ਜਿਹੜੇ ਚਿੱਟੀਆਂ ਦਾੜ੍ਹੀਆਂ ਵਾਲੇ ਆ। ਤੁਸੀਂ ਜਿਹੜੇ ਨੌਜਵਾਨ ਵੀਰੋ ਮੇਰੇ, ਤੁਸੀਂ ਪਿੰਡਾਂ ਦੇ ਵਿੱਚ ਫੈਲੋ ਜ਼ਰੂਰ ਟੋਲੀਆਂ ਬਣਾ ਕੇ। ਤੁਸੀਂ ਘਰ ਘਰ ਜਾ ਕੇ ਲੋਕਾਂ ਨੂੰ ਲਾਮਬੰਦ ਕਰੋ ਵੀ ਆਪਾਂ ਸੰਘਰਸ਼ ਨੂੰ ਜਿੱਤਣਾ ਹੈ ਹਰ ਹੀਲੇ।
ਜੇ ਆਪਣੇ ਬਜ਼ੁਰਗ ਜੰਗਲਾਂ ਦੇ ਵਿੱਚ ਰਹਿ ਕੇ ਮੱਸੇ ਰੰਗੜ ਵਰਗਿਆਂ ਦੇ ਸਿਰ ਵੱਢ ਸਕਦੇ ਆ, ਆਪਾਂ ਤਾਂ ਯਾਰ ਖੁਸ਼ਹਾਲ ਸੂਬੇ ਦੇ ਵਿੱਚ ਰਹਿੰਦੇ ਆ, ਇੱਥੋਂ ਤਾਂ ਆਪਾਂ ਬੜੀ ਵੱਡੀ ਖਾਣ ਨੂੰ ਵੀ ਆਪਾਂ ਨੂੰ ਕੋਈ ਘਾਟ ਨਹੀਂ, ਨਾ ਕੋਈ ਪੀਣ ਦੀ ਘਾਟ ਆ ਆਪਣੇ ਕੋਲੇ। ਸੋ ਇੱਥੋਂ ਤੁਸੀਂ ਵੱਧ ਤੋਂ ਵੱਧ ਜ਼ੋਰ ਲਾ ਕੇ ਆਪਾਂ ਡੱਲੇਵਾਲ ਨੂੰ ਹੌਸਲਾ ਅਫਜ਼ਾਈ ਦਈਏ। ਤੇ ਸਾਰੇ ਲੋਕਾਂ ਨੂੰ ਮੇਰੀ ਬੇਨਤੀ ਆ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਚਾਹੇ ਕੋਈ ਕਿਸੇ ਜਥੇਬੰਦੀ ਨਾਲ ਖੜਾ ਹੈ, ਚਾਹੇ ਕਿਸੇ ਰਾਜਨੀਤਿਕ ਪਾਰਟੀ ਨਾਲ ਖੜਾ ਹੈ, ਸੋ ਸਾਰਿਆਂ ਨੂੰ ਆਪਾਂ ਨੂੰ ਭਾਈ ਕਿਸਾਨੀ ਦਾ ਸਾਥ ਦੇਣਾ ਚਾਹੀਦਾ ਹੁਣ, ਕਿਉਂਕਿ ਆਪਾਂ ਨੂੰ ਤਾਂ ਸੁਪਰੀਮ ਕੋਰਟ ਨੇ ਵੀ ਆਪਣੇ ਕੋਲ ਤਾਂ ਪੱਲਾ ਝਾੜਤਾ, ਜਿਹਦੇ ਆਪਾਂ ਨੂੰ ਸਭ ਤੋਂ ਵੱਡੀ ਆਸ ਸੀ। ਉਹਨੇ ਮੋਦੀ ਨੂੰ ਇਹ ਨਹੀਂ ਕਿਹਾ ਵੀ ਤੂੰ ਭਾਈ ਗੱਲਾਂ ਕਹਿ ਕੇ ਮੁੱਕਰਦਾ ਤੇ ਤੂੰ ਇਹਨਾਂ ਦੇ ਵਾਅਦੇ ਪੂਰੇ ਕਰ ਹੁਣ। ਤੇ ਹਾਲਾਂਕਿ ਉਹਨਾਂ ਇਹ ਕਹਿਤਾ ਪੰਜਾਬ ਸਰਕਾਰ ਨੂੰ ਵੀ ਤੁਸੀਂ ਡੱਲੇਵਾਲ ਨੂੰ ਚੱਕ ਕੇ ਇਹਨੂੰ ਖਾਣਾ ਪੀਣਾ ਖਵਾਓ। ਸੋ ਸਰਕਾਰ ਦਾ ਮਕਸਦ ਹੈ ਆਪਣੀ ਕਿਸਾਨੀ ਨੂੰ ਖਤਮ ਕਰਨਾ। ਪਹਿਲਾਂ ਬੁਲਾਰੇ ਵਧੀਆ ਬੋਲ ਕੇ ਗਏ ਆ ਮੇਰੇ ਵੀਰ, ਕੋਈ ਧਾਰਮਿਕ ਬੋਲਿਆ, ਕੋਈ ਕਿਸਾਨੀ ਪੱਧਰ ਬਾਰੇ ਬੋਲਿਆ, ਕੋਈ ਕਿਸੇ ਤਰ੍ਹਾਂ ਬੋਲਿਆ, ਕੋਈ ਕਿਸੇ ਤਰ੍ਹਾਂ ਬੋਲਿਆ, ਸਾਰੇ ਬਹੁਤ ਵਧੀਆ ਬੋਲ ਕੇ ਗਏ ਨੇ। ਮੈਂ ਬਾਹਲਾ ਜ਼ਿਆਦਾ ਨਹੀਂ ਬੋਲ ਸਕਦਾ ਕਿਉਂਕਿ ਮੇਰੀ ਸਿਹਤ ਨਹੀਂ ਠੀਕ। ਨਹੀਂ ਤੁਹਾਡੇ ਨਾਲ ਵਧੀਆ ਗੱਲਾਂ ਕਰਨੀਆਂ ਸੀ, ਧਾਰਮਿਕ ਗੱਲਾਂ ਆਪਾਂ ਕਰਨੀਆਂ ਸੀ, ਕਿਉਂਕਿ ਦਿਨੀ ਸ਼ਹੀਦੀ ਦਿਹਾੜਿਆਂ ਦੇ ਚੱਲਦੇ ਆ ਇਹ। ਆਪਾਂ ਸ਼ਹੀਦਾਂ ਦੇ ਵਾਰਸ ਹਾਂ, ਆਪਾਂ ਸ਼ਹੀਦੀਆਂ ਦੇਣ ਜਾਣਦੇ ਹਾਂ। ਸਰਕਾਰ ਇਹ ਨਾ ਭੁੱਲੇ ਵੀ ਪੰਜਾਬ ਦੇ ਲੋਕ ਸ਼ਹੀਦੀਆਂ ਨਹੀਂ ਦੇ ਸਕਦੇ। ਆਪਣੇ ਕੱਲੇ ਕੱਲੇ ਬੰਦੇ ਦੇ ਖੂਨ ਦੇ ਵਿੱਚ ਸ਼ਹੀਦੀ ਦਾ ਵਾਰਸ ਆ ਆਪਾਂ। ਸੋ ਸਾਰਿਆਂ ਨੂੰ ਮੇਰੀ ਬੇਨਤੀ ਆ, ਪਹਿਲਾਂ ਵੀ ਫਰੀਦਕੋਟ ਤੋਂ ਇੱਕ ਯੋਧਾ ਉੱਠਿਆ ਸੀ 80 ਕੇ 80 ਦੇ ਵਿੱਚ, ਉਹਨੇ ਵੀ ਸਿੱਖ ਕੌਮ ਨੂੰ ਬੜਾ ਲਾਮਬੰਦ ਕੀਤਾ ਸੀ। ਤੇ ਹੁਣ ਉਸੇ ਫਰੀਦਕੋਟ ਦੀ ਧਰਤੀ ਤੋਂ ਇੱਕ ਹੋਰ ਯੋਧਾ ਉੱਠਿਆ। ਸੋ ਪਹਿਲਾਂ ਵੀ ਬੜਾ ਸਾਥ ਦਿੱਤਾ ਸੀ, ਚਲੋ ਉਹ ਲੜਾਈ ਕਿਸੇ ਪਾਸੇ ਹੋਰ ਚਲੀ ਗਈ ਤੇ ਇਹ ਲੜਾਈ ਆਪਾਂ ਸੋਚ ਸਮਝ ਕੇ ਚਲਾਉਣੀ ਹੈ ਹੁਣ, ਕਲਮ ਨਾਲ ਚਲਾਉਣੀ ਹੈ ਲੜਾਈ, ਨਾ ਕਿ ਆਪਾਂ ਹਥਿਆਰਾਂ ਨਾਲ। ਇੱਕ ਪਾਸੇ ਉਹ ਲੋਕ ਖੜੇ ਅੱਜ ਜਿਹੜੇ ਚੀਨ ਦੇ ਵਾਰਸਾਂ ਨੂੰ ਮੰਨਦੇ ਆ, ਇੱਕ ਪਾਸੇ ਤੁਸੀਂ ਆਹ ਬੈਠੇ ਹੋ ਜਿਹੜੇ ਪੱਗਾਂ ਵਾਲੇ ਮੇਰੇ ਵੀਰ ਹੋ, ਤੁਸੀਂ ਸਿੱਖ ਕੌਮ ਦੇ ਵਾਰਸ ਹੋ, ਬਾਬੇ ਨਾਨਕ ਦੇ ਵਾਰਸ ਹੋ ਤੁਸੀਂ ਸਾਰੇ। ਆਪਣੀਆਂ ਜਥੇਬੰਦੀਆਂ ਨੇ ਕੁਛ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਉਹਨਾਂ ਦਾ, ਉਹ ਮਾਰਕਸਵਾਦ ਨੂੰ ਮੰਨਦੀਆਂ ਨੇ ਭਾਈ, ਜਿਹੜਾ ਆਪਣੇ ਖਿਲਾਫ ਹੈ ਮਾਰਕਸਵਾਦ। ਆਪਾਂ ਸਾਰੇ ਬਾਬੇ ਨਾਨਕ ਦੇ ਵਾਰਸ ਹਾਂ। ਆਪਣੇ ਵਿੱਚੋਂ ਹੀ ਕੁਝ ਬੰਦਿਆਂ ਨੂੰ ਉਹਨਾਂ ਨੇ ਗੁੰਮਰਾਹ ਕਰਕੇ ਆਪਦੇ ਨਾਲ ਜੋੜਿਆ ਹੋਇਆ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਦੇਖੋ ਕੋਈ ਮੋਨਾ ਹੈ, ਕੋਈ ਪਗੜੀ ਧਾਰੀ ਆ, ਆਪਾਂ ਜਿੰਨੇ ਪੰਜਾਬ ਦੇ ਲੋਕ ਆ ਸਾਰੇ ਸਿੱਖ ਆ, ਆਪਣੇ 'ਚ ਕੋਈ ਦੂਸਰਾ ਨਹੀਂ। ਆਪਣੇ ਏਜੰਸੀਆਂ ਨੇ ਬੰਦੇ ਵਾੜਤੇ, ਉਹ ਆਪਾਂ ਨੂੰ ਨਾਲੇ ਆਪਣੇ ਧਰਮ ਨੂੰ ਤੋੜਦੇ ਨੇ, ਨਾਲੇ ਆਪਣੇ ਕਰਮ ਨੂੰ ਤੋੜਦੇ ਨੇ। ਕਰਮ ਆਪਣਾ ਖੇਤੀ ਹੈ, ਧਰਮ ਆਪਣਾ ਸਿੱਖ ਹੈ। ਸੋ ਮੇਰੀ ਬੇਨਤੀ ਤੁਹਾਨੂੰ ਸਾਰਿਆਂ ਨੂੰ ਹੀ ਹੈ ਤੇ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਆ, ਜੇ ਕਿਸੇ ਦੇ ਵੱਧ ਕੋਈ ਵੱਧ ਘੱਟ ਬੋਲਿਆ ਗਿਆ ਹੋਏ ਤਾਂ ਮਾਫੀ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।